ਕਰਦਾ ਹੈ?
ਹਾਂਜੀ।
ਕੀ ਕਰਦਾ ਹੈ?
ਮੈਂ ਇਹਨੂੰ ਲੱਗੀ ਜਾਂਦਾ ਆ
ਕਾਹਦੇ ਵਾਸਤੇ?
ਇਹਨੂੰ ਸੀ।
ਲਿਆਉਣ ਦੇ, ਹੱਥ ਤਾਂ ਲਵਾ ਦੇ। ਹੈ ਫੜੂੰਗਾ ਫੇਰ ਹੀ ਹੱਥ ਲੱਗੂਗਾ। ਥੱਲੇ। ਅੱਜ ਸਾਰਾ ਦਿਨ ਕੀ ਕਰੇਗਾ? ਹੈ ਕਿਉਂ ਅੱਜ ਖੇਡੇਗਾ? ਕੀ ਖੇਡੇਗਾ? ਇਹਦੇ ਨਾਲ ਕੀ ਖੇਡੇਗਾ? ਲੈ ਫੇਰ ਚੜ ਗਿਆ ਯਾਰ ਤੂੰ ਤਾਂ। ਲੈ ਕੀ ਕਰੇਗਾ ਮੈਨੂੰ ਦੱਸ ਤਾਂ ਦੇ। ਥੱਲੇ ਦੋ ਵਾਰੀ ਤਾਂ ਡੇਗ ਗਿਆ।
ਇੱਕ ਵਾਰੀ ਦੇਖਿਆ ਝੂਠ ਹੈ ਉਹ ਝੂਠ ਹੈ। ਝੂਠ ਝੂਠ।
ਕੀ ਲਈ ਫਿਰਦਾ ਹੈ?
ਵਿਚਾਰੀ।
ਪਿਚਕਾਰੀ ਉਰੇ ਮੈਨੂੰ ਦਿਖਾ ਕੇ ਜਾ। ਅੱਛਾ ਐ ਆ ਇਹ। ਚਲਾਈ ਚਲਾਈ। ਅੱਛਾ ਅੱਗੇ ਪਿੱਛੋਂ ਦਿਖਾਈ, ਪਿੱਛੋਂ ਪਿੱਛੋਂ ਕਿਵੇਂ ਆ? ਪਿੱਛੇ ਦਿਖਾਈ ਓਏ। ਆ ਢੋਲੀ ਟੰਗੀ ਪਈ ਐ। ਭੂਆ ਨੂੰ ਕਹਦੇ ਲਿਆਇਆ ਮੈਂ, ਲਿਆਇਆ ਕਹਦੇ ਭੂਆ ਜੀ। ਹੂੰ ਖੁਸ਼ਦਾ ਦੱਸ ਕੇ ਜਾ ਉਰੇ ਤਾਂ ਗੱਲ ਤਾਂ ਸੁਣ ਜਾ। ਚੱਲ ਦੂ ਕਿਵੇਂ? ਉਰੇ ਲਿਆ ਦੱਸ ਕਿੰਨੇ ਦਿੱਤਾ, ਕਿੰਨੇ ਦਿੱਤਾ ਇਹ? ਕੀ ਤਿੰਨ ਦਾ? ਚਾਰ ਦਾ ਦਿੱਤਾ? ਪਤਾ ਨਹੀਂ ਭੂਆ ਜੀ, ਪਤਾ ਨਹੀਂ ਮਿਲਾ। ਹੁਣ ਫੱਤੇ ਗਿਆ ਸੀ ਪੈਂਚਨੀਰ। ਉਰੇ ਆ ਰਸਤਾ ਜਾ, ਮੈਨੂੰ ਦਿਖਾ ਤਾ ਜਾ। ਸਾਈਕਲ ਤੇ ਚੜ੍ਹ ਕੇ ਗੱਲੀ ਫਿਰਦਾ ਇਹਨੂੰ ਹੈ। ਕੀ ਕਰਦਾ? ਸਾਈਕਲ ਵਾਸ਼ ਆਈ ਕਿਤਾ ਮੈਨੂੰ ਪ੍ਰੈਸ਼ਰ ਦਿਖਾ ਦੇ ਕਿੰਨਾ ਕਹਦਾ। ਤਾਹਾਂ ਮਾਰੀ, ਤਾਹਾਂ ਤਾਹਾਂ। ਹਾਂ ਮਾਰੀ, ਹਾਂ ਮਾਰ। ਉਹ ਅੱਛਾ ਯਾਰ, ਬੜੀ ਦੂਰ ਜਾਂਦਾ ਓਏ। ਨੇ ਲਿਆ ਕਿੱਥੋਂ ਇਹ ਦੱਸ ਤਾਂ ਦੇ ਕਿੱਥੋਂ ਤੈਨੂੰ ਦਵਾਇਆ ਕਿਹਨੇ ਇਹ? ਦਾਦੀ ਨੇ। ਆ ਲੈ ਸਪਰੇਅ ਵਾਲੀ ਢੋਲੀ ਬਣਾਤੀ ਇਹ ਤਾਂ ਖੁਸ਼ਤਾ ਪਿੱਛੇ ਆ ਤੇਰੇ
ਹੂੰ
ਪਿੱਛੇ ਟਾਈਪ ਪਾਣੀ ਤਾਂ ਭਰਿਆ ਇਹ। ਅੱਛਾ ਗਿਆ ਐਂ ਚਲਾਉਣਾ ਹੈ ਸਾਈਕਲ ਸਾਰਾ। ਸਾਈਕਲ ਵਾਸ਼ ਕਰਦੇ ਫਿਰ। ਕੀ ਭਰੀ ਪਈ ਆ ਫੁੱਲ? ਮੈਂ ਭਰ ਦੇਣਾ ਲੈ ਉੱਥੋਂ ਭਰ ਦੇਣਾ ਟੂਟੀ ਜਾ।
ਆਜੋ। ਅੱਛਾ ਅੱਛਾ।
ਆਹ ਸੀ ਪਾਈਪ।
ਕੀ ਕਰਨਾ ਇਹਦਾ ਹੁਣ?
ਪਰ
ਹੋ ਉੱਥੇ ਡੱਗੀ ਤੇ ਪੈਪ ਲੱਗ ਰਹੀ ਆ ਉੱਥੇ। ਆ ਜਾ ਉੱਥੇ ਆ ਜਾ। ਉਹ ਉੱਥੇ ਖੁਸ਼ਤਾਜ, ਉੱਥੇ ਪੈਪ ਲੱਗ ਰਹੀ, ਚੱਲ। ਉਹ ਲੱਗ ਰਹੀ ਪੈਪ ਛੋਟੀ ਜੀ, ਉਹ ਛੋਟੀ ਜੀ ਪੈਪ, ਬੜੀ ਸੋਹਣੀ ਪੈਪ ਹੈ, ਪੱਕੀ ਗੱਲ ਹੈ, ਬੜੀ ਸੋਹਣੀ ਪੈਪ ਹੈ ਉਹ।
ਨਾ
ਆ ਜਾ, ਮੇਰੀ ਉਂਗਲ ਫੜ, ਮੇਰੀ ਉਂਗਲ ਫੜ। ਚੱਲ ਫਿਰ ਤੂੰ ਐਂ ਭਰ ਕੇ ਹੀ ਕਰੇਗਾ।
ਲਾਉਂਗਾ ਵਾਲੀ ਦੂਰ ਆਉਂਗਾ।
ਹੂੰ, ਬੜੀ ਦੂਰ ਕਿੱਥੇ?
ਉਹ ਐਕਸੀਡੈਂਟ ਕਰਾ ਗਿਆ ਸੀਗਾ, ਪ੍ਰੈਸ਼ਰ ਗਿਆ ਜਾਂ ਫਿਰ ਐਕਸੀਡੈਂਟ ਜਾਂ ਫਿਰ ਹੂੰ
ਹਾਂ, ਅੱਛਾ ਤੇ ਕਰਾ ਗਿਆ ਸੀਗਾ। ਚੱਲ ਫਿਰ ਉਹ ਲੱਗ ਰਹੀ ਪੈਪ ਦੇਖ। ਖੜ ਜਾ, ਢੱਕਣ ਤਾਂ ਖੋਲ ਲਈਏ। ਚੱਲ ਅੱਗੇ, ਚੱਲ ਅੱਗੇ, ਅੱਗੇ। ਮੈਂ ਖੋਲਦਾ, ਮੈਂ ਖੋਲਦਾ। ਇੱਥੇ ਖੜ ਜਾ, ਇੱਥੇ ਖੜ ਜਾ, ਥੱਲੇ ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਹਾਂ, ਇੱਥੇ ਬਹਿ ਜਾ। ਭਰੀ ਪਿਆ ਤਾਂ ਯਾਰ ਖੁਸ਼ਤਾ, ਭਰੀ ਪਈ ਆ, ਥੱਲੇ ਲਾ, ਇੱਥੇ ਲਾ। ਆ ਗੇਟ ਵਾਲ ਖੋਲ ਦੂੰ ਮੈਂ। ਲਾਈ ਇੱਥੇ।
ਲੋ ਨਾ ਮੈਂ ਇੰਦਾ ਕੱਢ ਲਾ।
ਕਿਹਨੂੰ ਕੱਢ ਲੈ? ਉਹ ਡੁੱਲੂਗਾ ਤੇਰਾ ਸਾਰਾ। ਇੱਥੇ ਲਾ, ਇੱਥੇ ਲਾ, ਥੱਲੇ ਰੱਖ, ਥੱਲੇ ਇੱਥੇ। ਹੁਣ ਤੈਨੂੰ ਭਰ ਕੇ ਕੀ ਮਿਲ ਜੂ? ਹੂੰ, ਸਾਰੀ ਸਬਜ਼ੀ ਧੋ ਦੀ ਤੂੰ ਹੁਣ ਭਰ ਕੇ, ਠੀਕ ਹੈ?
ਬੰਦ ਕਰ ਦੋ,
ਕੀ ਕਰ ਦਈਏ?
ਬੰਦ ਕਰ ਦੋ।
ਬਸ
ਹੋਰ
ਇਹਦਾ ਢੱਕਣ ਲਾ ਦੇ, ਖੜ ਜਾ। ਹੱਥ ਥੱਲੇ ਨਾ ਤੇਰਾ ਕਰ, ਪੈਪ ਤੇਰੀ ਖਰਾਬ ਹੋ ਜੂਗੀ।
ਇਹਨੂੰ ਕੱਢਿਓ,
ਮੈਂ ਕੱਢਦਾ, ਖੜ ਜਾ। ਲੈ ਚੱਕ, ਕੱਢ ਦੇ, ਵਿੱਚ ਦੀ ਕੱਢ ਦੇ ਇਹਦੇ।
ਕੱਢ ਤਾਂ ਦੋ।
ਕਰੋਗੇ ਉਧਰ ਧਨੀਆ ਸਾਫ਼ ਕਰ ਦਿਓ ਸਾਰਾ। ਨਾ ਫੋਨ ਤੇ ਨਾ ਪਾ ਦੀ ਯਾਰ, ਉਹ ਫੋਨ ਤੇ ਨਾ ਪਾ ਦੇ। ਕੀ ਕਰਦੇ ਹੁਣ?
ਕਨੇ ਸਾਹੁਰ
ਧਨੀਆ ਸਾਫ਼ ਕਰਦਾ, ਕਰਦੇ ਸਾਰਾ ਧੋ ਦੇ। ਹਾਂ ਹਾਂ, ਸਾਰਾ ਸਬਜ਼ੀ ਧੋ ਦੇਗਾ। ਹੂੰ, ਧੋ ਦੇ, ਧੋ ਦੇ, ਧੋ ਦੇ। ਤੈਨੂੰ ਇਹਦੇ ਨਾਲ ਹੁਣ ਕੀ ਕੀ ਮਿਲਦਾ ਤੈਨੂੰ? ਦੱਸੀ ਕੀ ਮਿਲਦਾ? ਤਾਂ ਦੱਸ ਤੈਨੂੰ ਕੀ ਮਿਲਦਾ ਇਹ ਨਾਲ ਚਲਾ ਕੇ?
ਸਵਾਦ ਸਵਾਦ ਸਵਾਦ।
ਕੀ ਸਵਾਦ ਆਉਂਦਾ? ਫਿਰ ਕੀ ਹੋ ਜਾਊਗਾ ਸਵਾਦ ਨਾਲ, ਦੱਸ। ਉਹ ਘੁੱਗੀ ਆ, ਘੁੱਗੀ। ਮਾਰ ਤੇ ਮਾਰ, ਮਾਰ, ਮਾਰ। ਉਹ ਭਜਾਤੀ। ਹੋਰ ਕੀ ਕਰੇਗਾ ਹੁਣ? ਆ ਮਿਰਚਾਂ ਧੋ ਦੇ, ਮਿਰਚਾਂ ਦੇ ਵਿੱਚ ਨਾ ਵੜੀ। ਸਾਰੇ ਸਾਰੇ ਬੂਟੇ ਧੋ ਦੇ। ਚੱਲ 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 ਚੱਲ, ਬਸ। ਮੈਂ ਤੈਨੂੰ ਕਿਹਾ ਵਿੱਚ ਨਾ ਬੱਟਾ ਨਾ ਤੁਰ ਯਾਰ, ਬੂਟੇ ਤੋੜੀ ਜਾਂਦਾ। ਖੁਸ਼ਤਾਜ, ਤੇਰੇ ਪੈਰ ਥੱਲੇ ਦੇਖ ਆ ਬੂਟਾ। ਐ ਨਹੀਂ ਕਰਦੇ ਨੇ, ਬੂਟਾ ਨਾ ਤੋੜ ਯਾਰ।
ਮੇਰੇ ਤੇ ਪਾਈ।
ਤੇ ਕੋਈ ਕਿਥਾਂ ਤੇ ਫੇਰੀ।
ਦੂਰੋਂ ਦੂਰੋਂ ਬਈ, ਦੂਰ ਤੋਂ ਦੂਰ ਤੋਂ, ਇੱਥੋਂ।
ਐ ਬਾਈ, ਤੁਸੀਂ ਜਿੱਤ
ਪਿਆ ਹੀ ਨਹੀਂ, ਪਿਆ ਹੀ ਨਹੀਂ।
ਆ ਗਿਆ।
ਉਹ ਪਿਓ ਤਾਂ ਓਏ। ਓ ਬਸ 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 ਬਸ, ਚੰਗਾ, ਬਸ ਬਸ। ਡਾਂਸ ਕਰੀ, ਡਾਂਸ ਕਰਕੇ ਦਿਖਾਈ। ਕੀ ਕਰਦੀ ਆ?
ਪਾਣੀ ਭਰ।
ਪਾਣੀ ਪਹਿਲਾਂ ਭਰ ਤਾਂ ਲਿਆ ਕਿੰਨੇ ਵਾਰੀ।
ਕਿੰਨੇ ਕੁ ਕਿੰਨਾ ਹਲਕਾ ਹੈ। ਪਹਿਲਾਂ ਫੁੱਲ ਪਰ ਆ ਭਾਈ।
ਇੱਥੋਂ ਹੀ ਭਰ ਲਾਂਗੇ ਉੱਥੇ।
ਕਿੱਥੋਂ ਆ ਜਾਓ।
ਜਦ ਚਾਰ ਵਾਰੀ ਤਾਂ ਭਰ ਲਿਆ ਤੂੰ।
ਹਮ ਕਿੰਨੇ ਵਾਰੀ ਪਿਆ।
ਹੂੰ, ਥੱਲੇ ਨਾ ਧਰੀਂ, ਫਿਰ ਉਵੇਂ ਖਰਾਬ ਹੋ ਜੂਗੀ। ਦੇ ਖੋਲ।
ਹੂੰ।
ਤੈਨੂੰ ਭਰ ਕੇ ਕੀ ਮਿਲ ਜੂ ਹੁਣ? ਹੁਣ ਅੱਧੀ ਰਾਤ ਤਾਂ ਹੋ ਗਈ।
ਹਾਂ, ਕਿੱਥੋਂ ਹੋਈ ਹੈ?
ਹੋਰ।
ਔਰ ਮੈਨੂੰ ਅਕਲ ਆਲੇ ਫਿਰਦੇ ਹੋਣੀ ਔਰ ਫਿਰਦੇ ਮੈਨੂੰ ਅਕਲ ਵਾਲੇ।
ਕੋਈ ਨਹੀਂ ਫਿਰਦਾ। ਆ ਕੋਈ ਨਹੀਂ ਫਿਰਦਾ ਹੈਗਾ। ਬਸ ਭਰ ਗਿਆ।
ਨਹੀਂ ਪਰਿਆ।
ਫਿਰ ਪੈਰ ਕਿਉਂ ਗਿੱਲੇ ਕਰੀ ਨਾ, ਛੇਤੀ ਭਰ ਲਾ। ਬਸ ਉੱਤੇ ਡੋਲੀ ਐ ਸਾਰਾ ਨਿਕਲੂ ਤੈਨੂੰ ਯਾਰ।
ਪਰ ਗਿਆ।
ਚੰਗਾ ਆਪੀ ਹੁਣ ਥੱਲੇ ਨੀ ਡਿੱਗਣਾ, ਥੱਲੇ ਨੀ ਡਿੱਗਣਾ।
ਟੰਗ।
ਇਹ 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 ਚੱਲ ਚੱਲ ਚੱਲ, ਵੈਰੀ ਗੁੱਡ।
ਚਲੋ।
ਕਿੱਥੇ ਚਲੋ?
ਚੱਲੀਏ।
ਕਿੱਥੇ?
ਉੱਥੇ।
ਚੱਲ ਇੱਥੇ ਮਾਰ ਕੇ ਤੇ ਮਾਰੇਗਾ ਪਾਣੀ ਹੁਣ। ਓਏ ਡਿੱਗ ਪਿਆ ਸੀਗਾ। ਖੜਾ ਹੋ, ਹੋ ਖੜਾ ਹੋ, ਡਿੱਗ ਡਿੱਗ ਕਿਵੇਂ ਪਿਆ?
ਅਰੇ ਫਸਟ ਤਾਂ
ਕੀ ਕਰਦਾ ਯਾਰ? ਕੀ ਕਰ ਇੱਥੇ ਸਵੇਰ ਦਾ ਇੱਥੇ ਹੀ ਪਾਣੀ ਮਾਰੀ ਜਾਂਦਾ।
ਸਵੇਰ ਦਾ ਉੱਥੇ ਵੀ ਮਾਰਨਾ।
ਉਹ ਨਾ ਇੱਧਰ ਨਾ ਜਾ ਖਿੱਚਦਾ ਫਿਰ। ਪਹਿਲਾਂ ਵੀ ਤੈਨੂੰ ਕਿਹਾ ਸੀ ਇੱਧਰ ਨਹੀਂ ਜਾਣਾ, ਇੱਧਰ ਜਾ, ਗਿੱਲਾ ਥਾਂ ਪੁੱਤ, ਇੱਧਰ ਜਾ। ਆ ਜਾ ਪਾ ਉਧਰ ਪਾਣੀ ਮਾਰ ਕੇ ਆ ਜਾ ਉਹ ਉਧਰ।
ਤਾਂ ਇਹ ਫਰਕ ਲੱਗੋ।
ਨਾ ਨਾ, ਤੂੰ ਹੀ ਲੱਗ ਜਾ ਫੜ ਕੇ।
ਇਹ ਲਗਾਓ।
ਲੈ ਮੈਨੂੰ ਫੜਾ ਦੇ। ਦੱਸ ਹੁਣ ਕੀ ਕਰੇਂਗਾ ਫਿਰ ਇੱਥੇ ਪਾਣੀ ਮਾਰ ਕੇ?
ਹੂੰ।
ਆ ਦੇਖਾ ਆਪਣੇ ਗੰਢੇ ਲੱਗੇ ਹੋਏ।
ਹੂੰ।
ਗੰਢਿਆਂ ਦੇ ਪਾਣੀ ਮਾਰੇਗਾ? ਮਾਰ ਦੇ ਗੰਢਿਆਂ ਦੇ ਪਾਣੀ ਮਾਰ ਦੇ। ਹਾਂ ਮਾਰ ਦੇ ਪਾਣੀ।
ਮੇਰੇ ਦੀ ਮਾਰਤਾ ਹੈ ਬਾਬਾ। ਇੱਧਰ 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 ਇੱਧਰ। ਪਤਾ ਆ ਦੇਖੀ, ਆ ਆ ਦੇਖੀ, ਆ ਬੂਟਾ ਤੋੜਤਾ ਤੂੰ ਕੱਦੂਆਂ ਦਾ, ਕੱਦੂਆਂ ਦੀ ਵੱਲ ਤੋੜਤਾ। ਆ ਕੱਦੂਆਂ ਲੱਗ ਰਿਹਾ ਸਾਰੇ ਧੋ ਦੇ। ਰਾਤ ਹੋ ਗਈ ਯਾਰ ਹੁਣ ਵਾਲੀ। ਖੁਸ਼ਤਾ ਜਾ, ਉਹ ਟਟੀਰੀ ਬੈਠੀ ਉਹ ਉਧਰ, ਉਹ ਬੈਠੀ, ਉਹ ਤੇ ਮਾਰ ਕੇ ਆ ਉਹ ਰੂੜੀ ਤੇ।
ਚੁੱਪ ਚੁੱਪ ਕਰ ਜਾ, ਆ ਜਾਓ, ਆ ਜਾਓ।
ਆ ਜੀ, ਚੁੱਪ ਚੁੱਪ ਕਰਕੇ ਚੱਲ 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 ਚੱਲ, ਇੱਥੋਂ ਹੀ ਮਾਰ ਦੇ ਬਸ, ਉੱਠ ਖੜਨਗੀਆਂ। ਉਹ ਉੱਠ, ਇੱਕ ਰਹਿ ਗਈ, ਮਾਰ ਦੇ ਮਾਰ ਦੇ ਮਾਰ ਦੇ। ਉਹ ਡਾ ਸੀ, ਉਹ ਭੱਜ ਗਈ। ਤੈਨੂੰ ਕੀ ਮਿਲਿਆ ਹੁਣ ਮਾਰ ਕੇ? ਚੱਲ ਆ ਜਾ ਹੁਣ, ਚੱਲ ਖੁਸ਼ਤਾ ਬਸ ਹੁਣ ਆ ਜਾ।
ਹਾਂ।
ਕੀ?
ਹੋਰ ਕਰ ਦੇ, ਹੋਰ ਕਰ ਦੇ, ਚਲੋ।
ਕੀ ਚਲੋ।
ਅੰਦਰ।